ਮੇਰਾ ਬੋਤ ਆਰਾਹ ਘਟਦਾ ਸੀ ਆਰਾਹ ਘਟਦਾ ਸੀ ਮੇਰੇ ਤੋਂ ਖੂਨ ਦੇ ਲੱਗ ਬਰਦਾ ਸੀ ਮਾ ਉਹ ਲੱਗ ਤੋ ਮੈਂ ਆຊਕੀ ਆਇਆ ਜਦੋਂ ਆ ਕੇ ਆਖਿਆ ਓ ਮਾ ਦੇ ਮੈਂ ਨਸਰ ਨੇ ਤੱਥ ਹੈ ਤੇਰਾ ਬਲੱਡ ਵੰਦਾ ਹੈ ਆਇਆ ਤੇਰਾ ਬਲੱਡ ਵੰਦਾ ਹੈ ਮੈਨੂੰ ਸੀ ਮੈਨੂੰ ਅਜਿਹਾ ਮਾ ਤੁਮ ਮਰਤੇਗੀ ਪਰ ਮੈਂ ਨੂੰ ਸੋਚ ਲੈਂਦਾ ਹੁਣ ਸੋਚ ਲੈਂਦਾ ਤੈਨੂੰ ਦੀ ਕੀ ਸਾਰੇ ਪੁਤਾਮਪੁਰ ਦੇ ਨੌਜਵਾਨ ਸਾਹਿਬ ਜੀ ਲੈਣੀ ਪੁੱਤਰ ਸੀਗਰ ਸਿੰਘ ਜੋ ਕਿ ਡਿਗਰੂ ਕਾਰਨ ਵਿਖੇ ਕਨਾਲ ਰੇਜਮੈਂਟ ਦੇ ਤੌਰ ਤੇ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਡਿਗਰੀ ਰਿੰਗ ਵਿੱਚ ਕੰਮ ਕਰ ਰਹੇ ਸੀ ਬੜਾ ਅਫਸੋਸ ਹੈ ਕਿ ਸਾਡੇ ਉਹ ਨੌਜਵਾਨ ਪੰਜਾਬ ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ ਸਰਹੰਦਾਂ ਦੀ ਰਾਖੀ ਕਰਨੀ ਹੁੰਦੀ ਹੈ ਦਾ ਬਤ ਕੀ ਉਹ ਅੱਗੇ ਦਰਬਾਨੀਆਂ ਕਰਦੇ ਨੇ ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ ਚ ਸੁਨਹਿਰੇ ਅੱਖਰਾਂ ਚ ਲਿਖਿਆ ਜਾਂਦਾ ਜਿਸ ਤੇ ਇੱਕ ਵੱਡਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਬਾਪ ਦਾ ਪੁੱਤਰ ਔਰ ਬੱਚਿਆਂ ਦਾ ਬਾਪ ਇੱਕ ਭੈਣ ਦਾ ਪਰਾ ਔਰ ਪਤਨੀ ਦਾ ਘਰਾਵਾਂ ਚ ਲਿਆ ਗਿਆ ਉੱਥੇ ਇਸ ਪਿੰਡ ਨੂੰ ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਨ ਹੈ ਜਿਨ੍ਹਾਂ ਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪਰਾਂਤ त्यागे ਨੇ ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਪੁੱਪੇਟ ਕਰਦਾ ਉੱਥੇ ਉਹਨਾਂ ਦੇ ਮਾਮਾਤ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾ ਮਸਾਲਾ ਹੈ ਉਹ ਸਾਡਾ ਹਮੇਸ਼ਾ ਉਹਦੇ ਰਜਿਸਟਰ ਚ ਚੁੱਕਦਾ ਰਹੇਗਾ ਔਰ ਉਹਦੀ ਲਾਸਾਨੀ ਕਰਵਾਨੀ ਨੂੰ ਹਮੇਸ਼ਾ ਯਾਦ ਕਰਦਾ ਮੈਂ ਜ਼ਿਲ੍ਹਾ ਪ੍ਰਧਾਨ ਜੀ ਆਪ ਦਾ ਸੈਂਕਟ ਬੈਟਰ ਕਰ ਸਿਚੁਏਸ਼ਨ ਦਾ ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੀ ਅੰਤਮ ਯਾਤਰਾ 'ਚ ਸ਼ਾਮਲ ਹੋਇਆ ਰਾਜਵੀਰ ਸਿੰਘ ਜੀ 278 ਇੰਜੀਨੀਅਰ ਰੈਜiment ਸੀ ਜੋ ਇੰਜੀਨੀਅਰ ਰੈਜiment ਉਹਦੀਆਂ ਲੜਾਈ ਦੇ ਨਾਲ-ਨਾਲ ਉਹ ਬਾਕੀ ਫੌਜਵਾਰ ਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਐ ਜਿਵੇਂ ਪੁਲ ਬਣਾਉਣੇ ਰਾਹ ਬਣਾਉਣੇ ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ ਤਾਂ ਹੀ ਇਹਨਾਂ ਨੂੰ ਇੰਜੀਨੀਅਰ ਰੈਜiment ਕਿਹਾ ਜਾਂਦਾ ਤਾਂ ਇਹ ਦੋ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ ਉੱਥੋਂ ਆਪਣੀ ਰੂੜੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜiment ਅਲੋਟ ਹੋਇਆ 237 ਇੰਜੀਨੀਅਰ ਰੈਜiment ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਜੋਧੀ ਕੀਤੀ ਜੋਧੀ ਕਰਦੇ ਹੋਏ ਇਹ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੇ ਸੀ ਜਦੋਂ ਨੂੰ ਪਤਾ ਹੀ ਗਿਆ ਕਿ ਫੌਜ ਦੀ ਟ੍ਰੇਨਿੰਗ ਹਾਰਡ ਵੀ ਹੁੰਦੀ ਹੈ ਕੁਦਰਤੀ ਦਾ ਮੌਸਮ ਹੈ ਲੈਸੇ ਦਾ ਮੈਡੀਕਲ ਚੈੱਕਅਪ ਉਦੋਂ ਕਲ ਟ੍ਰੇਨਿੰਗ ਕਰਦੇ ਆ ਇਹਨਾਂ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਅਟੈਕ ਆਇਆ ਹੈ ਹਾਰਟ ਅਟੈਕ ਆਨੇ ਨਾਲ ਮੌਤ ਹੋ ਜਾਂਦੀ ਹੈ ਸੋ ਜਿੱਥੇ ਰਾਜਵੀਰ ਸਿੰਘ ਜੀ ਜਾਨ ਦਾ ਪਰਿਵਾਰ ਨੂੰ ਘਾਟਾ ਪਿਆ ਹੈ ਤਾਂ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ ਕਿਉਂਕਿ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਦੀ ਜੀਵਨ ਸਾਥਿਆar ਰਹਿੰਦਾ ਹੈ ਤਾਂ ਇੰਨੀ ਟ੍ਰੇਨਿੰਗ ਕਰਨ ਤੋਂ ਬਾਅਦ 8 ਸਾਲ ਨੌਕਰੀ ਕੀਤੀ ਸੀ ਤਾਂ ਆਪਾਂ ਨੂੰ ਸਾਰਿਆਂ ਨੂੰ ਬਹੁਤ ਪੱਗਾ ਇਹਨਾਂ ਦੇ ਸੁਰਜਾ ਨਾਲ ਘਟਾ ਪਿਆ ਪਰ ਜਿਸ ਤਰ੍ਹਾਂ ਇੱਥੇ ਲੋਕਾਂ ਦਾ ਪਿਆਰ ਹੈ ਖਾਸ ਕਰਕੇ ਛੋਟਾ মিডিਆ ਵਾਲਿਆਂ ਦਾ ਵੀ ਪਿਆਰ ਹੈ ਜਿਹੜੇ ਸਾਡੇ ਸੈਨਿਕਾਂ ਦੇ ਧਿਰ ਕਦ ਲੋਕਾਂ ਦਾ ਬਚਾਉਂਦੇ ਹੋ ਉਸ ਦਾ ਛੋਟਾ ਭਰਾ ਰਾਜਵੀਰ ਸਿੰਘ ਜੋ ਕਿ ਬੇਸ਼ਕੀ ਸੇਵਾ ਕਰਦਾ ਹੋਇਆ ਬਿਮਾਰੀ ਦੇ ਚਲਦੇ ਹੋਏ ਸ਼ਹੀਦ ਹੋ ਗਿਆ ਉਦੇ ਦੁੱਖ ਵਿੱਚ ਸ਼ਾਮਲ ਹੋਣ ਲਈ ਸਾਡੇ ਨਾਲ ਪਰਿਵਾਰ ਦੇ ਮੈਂਬਰ ਵੀ ਖੜੇ ਆ ਉਹਨੇ ਦੇ ਪਿਤਾ ਜੀ ਹਾਜ਼ਰ ਨੇ ਦੇਖੋ ਇਸ ਉਮਰ ਦੇ ਵਿੱਚ ਇੱਕ ਨੌਜਵਾਨ ਬੇਟੇ ਨੂੰ ਚੋੜਨਾ ਇਸ ਤੋਂ ਵੱਡੀ ਜਿਹੜੀ ਹੈ ਪ੍ਰਮਾਤਮਾ ਵੱਲੋਂ ਕੋਈ ਤਰੀਫ਼ ਜਾਂ ਦੁੱਖ ਨਹੀਂ ਹੋ ਸਕਦਾ ਪਰ ਨਾਲ ਹੀ ਇਹਨਾਂ ਨੂੰ ਮਾਣ ਵੀ ਹੈ ਜੋ ਇੱਕ ਯੋਗਦਾ ਸੀ ਉਹ ਦੇਸ਼ ਦੀ ਰਾਖੀ ਕਰਦਾ ਕਰਦਾ ਦੇਸ਼ ਦੀ ਫੌਜਾਂ ਦੇ ਵਿੱਚ ਜਿਹੜਾ ਸੀ ਨੌਕਰੀ ਕਰਦਾ ਕਰਦਾ ਸ਼ਹੀਦ ਹੋਇਆਗਾ ਉੱਥੇ ਉਹਦੀ ਜਾਨ ਚਲੀ ਗਈਏ ਕਿਸੇ ਬਿਮਾਰੀ ਕਰਕੇ ਤੇ ਇਸ ਕਰਕੇ ਸਾਨੂੰ ਜਿਹੜਾ ਪਰਿਵਾਰ ਨਾਲ ਜਿੱਥੇ ਪੂਰੀ ਹਮਦਰਦੀ ਹੈ ਅਜਿਹੇ ਬੰਦਿਆਂ ਦਾ ਜਾਣਾ ਇਕੱਲੇ ਪਿੰਡ ਵਾਸਤੇ ਜਾਂ ਇਕੱਲੇ ਪਰਿਵਾਰ ਵਾਸਤੇ ਘਾਟਾ ਨਹੀਂ ਹੁੰਦਾ ਪੂਰੇ ਦੇਸ਼ ਵਾਸਤੇ ਘਾਟਾ ਹੁੰਦਾ ਸੋ ਇਹ ਕਰਕੇ ਅਸੀਂ ਇਹਨਾਂ ਦੇ ਪਰਿਵਾਰ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਆਂ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਰਾਜਵੀਰ ਦੇ ਦਰਸਾਏ ਹੋਏ ਪੂਰਨਿਆਂ ਤੇ ਚੱਲੋ ਜੀ ਜਦੋਂ ਮੇਰਾ ਪੁੱਤ ਆਰ ਆਰ ਘਟਦਾ ਸੀ ਆਰ ਆਰ ਘਟਦਾ ਸੀ ਮੇਰੇ ਤੋਂ ਮੋਤੇ ਦੇ ਬਲੱਦ ਵਰਦਾ ਸੀ ਨੇ ਦੱਚਾ ਤੇਰਾ ਬਲਟਵਾਦਾ ਆਇਆ ਤੇਰਾ ਬਲੱਜਵਾਦਾ ਮੈਨੂੰ ਸੀ ਮੈਨੂੰ ਅਜਿਹਾ ਮਾਰੂ ਮਰਤੇਗੀ ਕਣ ਮੈਨੂੰ ਸੋਚ ਲੱਦਾ ਕਣ ਸੋਚ ਲੱਦਾ ਤੈਨੂੰ ਸਤਿ ਸ੍ਰੀ ਅਕਾਲ ਤੁਹਾਨੂੰ ਤਮਕੋਰ ਦੇ ਨੌਜਵਾਨ ਪੁੱਤਰ ਸੀਗਰ ਸਿੰਘ ਜੋ ਕਿ ਡਿਗਰੂ ਕਾਣ ਵਿਖੇ ਬੰਗਾਲ ਰੈਜiment ਦੇ ਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਅੱਜ ਵੀ ਰਿੰਗ ਤਮਕੋਰ ਸੀ ਬੜਾ ਜੀ ਅਫਸੂਸ ਹੈ ਕਿ ਸਾਡੇ ਉਹ ਨੌਜਵਾਨ ਪੰਜਾਬ ਦੇ ਨੌਜਵਾਨ ਜੁਗੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ ਇਸ ਰੰਗਾਂ ਦੀ ਰੱਖੀ ਕਰਨੀ ਦਾ ਬਾਤ ਕੀਤੀ ਉਹ ਅਗੇ ਦਰਬਾਨੀਆਂ ਕਰਦੇ ਨੇ ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ ਚ ਸੁਨਹਿਰੇ ਅੱਖਰਾਂ ਚ ਲਿਖਿਆ ਜਾਂਦਾ ਜਿਸ ਤੇ ਇੱਕ ਵੱਡਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਬਾਪ ਦਾ ਪੁੱਤਰ ਔਰ ਬੱਚਿਆਂ ਦਾ ਬਾਪ ਇੱਕ ਭੈਣ ਦਾ ਪਰਾ ਔਰ ਪਤਨੀ ਦਾ ਘਰਾਵਾਂ ਚਲਿਆ ਗਿਆ ਉਥੇ ਇਸ ਪਿੰਡ ਨੂੰ ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਨ ਹੈ ਕਿ ਜਿਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪਰਾਂਤ त्यागे। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਤੇ ਪ੍ਰਣਿਤ ਕਰਦਾ ਉੱਥੇ ਉਹਨਾਂ ਦੇ ਮਾਪੇ ਅਤੇ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾ ਮਸਾਲਾ ਹੈ ਉਹਦੇ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਚੁੱਕਦਾ ਰਹੇਗਾ। ਔਰ ਉਹਦੀ ਲਾਸਾਨੀ ਕਰਵਾਨੀ ਨੂੰ ਹਮੇਸ਼ਾ ਯਾਦ ਰੱਖਾਂਗੇ। ਮੈਂ ਜ਼ਿਲ੍ਹਾ ਪ੍ਰਧਾਨ ਜੀ ਆਪਕਾ ਸਹਿਯੋਗ ਕਰ ਰਿਹਾ ਐਸੋਚੇਸ਼ਨ ਦਾ। ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੀ ਅੰਤਿਮ ਯਾਤਰਾ 'ਚ ਸ਼ਾਮਲ ਹੋਇਆ ਰਾਜਵੀਰ ਸਿੰਘ ਦੀ 287 ਇੰਜੀਨੀਅਰ ਰੈਜiment ਸੀ ਜੋ ਇੰਜੀਨੀਅਰ ਰੈਜiment ਉਹਦੀਆਂ ਦੇ ਲੜਾਈ ਦੇ ਨਾਲ-ਨਾਲ ਉਹ ਬਾਕੀ ਫੌਜਵਾਰ ਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਐ ਜਿਵੇਂ ਪੁਲ ਬਣਾਉਣੇ ਰਾਹ ਬਣਾਉਣੇ ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ ਤਾਂ ਹੀ ਇਹਨਾਂ ਨੂੰ ਇੰਜੀਨੀਅਰ ਰੈਜiment ਕਿਹਾ ਜਾਂਦਾ ਤਾਂ ਇਹ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਬੱਚਾ ਉਥੋਂ ਆਪਣੀ ਰੁਚੀ ਤੋਂ ਟ੍ਰੇਨਿੰਗ ਕਰਨੋਂ ਪ੍ਰਾਂਤ ਇਹਨਾਂ ਨੂੰ 237 ਇੰਜੀਨੀਅਰ ਰੈਜimentਾ ਦਾ ਰੋਟੂ 237 ਇੰਜੀਨੀਅਰ ਰੈਜiment ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਡਿਊਟੀ ਕੀਤੀ ਡਿਊਟੀ ਕਰਦੇ ਹੋਏ ਤੇ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੀ ਸੀ ਜਦੋਂ ਸੁਣ ਪਤਾ ਗਿਆ ਕਿ ਬਹੁਤ ਜੀ ਟ੍ਰੇਨਿੰਗ ਹਾਰਡ ਵੀ ਹੁੰਦੀ ਹੈ ਕੁਦਰਤੀ ਦਾ ਮੌਸਮ ਹੈ ਲੈਸੇ ਦਾ ਮੈਡੀਕਲ ਚੈੱਕ ਕੁਝ ਦਿਨ ਪਾਲ ਟ੍ਰੇਨਿੰਗ ਕਰਦੇ ਆ ਇਹਨਾਂ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਅਟੈਕ ਆਇਆ ਹੈ ਹਾਰਟ ਅਟੈਕ ਆਨੇ ਨਾਲ ਮੌਤ ਹੋ ਗਈ ਜੀ ਤੋ ਜਿੱਥੇ ਰਾਜਵੀਰ ਸਿੰਘ ਜਾਨ ਦਾ ਪਰਿਵਾਰ ਨੂੰ ਘਾਟਾ ਪਿਆ ਹੈ ਤਾਂ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ ਕਿਉਂਕਿ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਲਈ ਜਿੰਨਾ ਪਿਆਰ ਰਹਿਦਾ ਹੈ ਤਾਂ ਜਿੰਨੀ ਟ੍ਰੇਨਿੰਗ ਕਰਨ ਤੋਂ ਬਾਅਦ 6-8 ਸਾਲ ਨੌਕਰੀ ਕੀਤੀ ਤਾਂ ਆਪਾਂ ਨੂੰ ਸਾਰਿਆਂ ਨੂੰ ਬਹੁਤ ਵੱਡਾ ਇਨਫਰ ਦੇ ਤਰ੍ਹਾਂ ਨਾਲ ਘਾਟਾ ਪਿਆ ਪਰ ਜਿਸ ਤਰ੍ਹਾਂ ਇੱਥੇ ਲੋਕਾਂ ਦਾ ਪਿਆਰ ਹੈ ਖਾਸ ਕਰਕੇ ਛੋਟਾ মিডিਆ ਵਾਲਿਆਂ ਦਾ ਵੀ ਪਿਆਰ ਹੈ ਜਿਹੜੇ ਸਾਡੇ ਸੈਨਿਕਾਂ ਦੇ ਤਰੀਕੇ ਨਾਲ ਲੋਕਾਂ ਦਾ ਬਚਾਉਂਦੇ ਹੋ ਸੋ ਸਾਡਾ ਉਹਦਾ ਛੋਟਾ ਭਰਾ ਰਾਜਵੀਰ ਸਿੰਘ ਜੋ ਕਿ ਬੇਜਲੀ ਸੇਵਾ ਕਰਦਾ ਹੋਇਆ ਬਿਮਾਰੀ ਦੇ ਚਲਦੇ ਹੋਏ ਸ਼ਹੀਦ ਹੋ ਗਿਆ ਉਹਦੇ ਦੁੱਖ ਵਿੱਚ ਸ਼ਾਮਲ ਹੋਣ ਲਈ ਸਾਡੇ ਨਾਲ ਪਰਿਵਾਰ ਦੇ ਮੈਂਬਰ ਵੀ ਖੜੇ ਆ ਉਹਨਾਂ ਦੇ ਪਿਤਾ ਜੀ ਹਾਜ਼ਰ ਨੇ ਦੇਖੋ ਇਸ ਉਮਰ ਦੇ ਵਿੱਚ ਇੱਕ ਨੌਜਵਾਨ ਬੇਟੇ ਨੂੰ ਛੁਰਨਾ ਇਸ ਤੋਂ ਵੱਡੀ ਜਿਹੀ ਹੈ ਪਰਮਾਤਮਾ ਬਰੋਂ ਕਿਹੜਾ ਦੁੱਖ ਨਹੀਂ ਹੋ ਸਕਦਾ ਪਰ ਨਾਲ ਹੀ ਇਹਨਾਂ ਨੂੰ ਮਾਣ ਵੀ ਹੈ ਜੋ ਇੱਕ ਯੋਧਾ ਸੀ ਉਹ ਦੇਸ਼ ਦੀ ਰਾਖੀ ਕਰਦਾ ਕਰਦਾ ਦੇਸ਼ ਦੀ ਫੌਜਾਂ ਦੇ ਵਿੱਚ ਜਿਹੜਾ ਸੀ ਨੌਕਰੀ ਕਰਦਾ ਕਰਦਾ ਸ਼ਹੀਦ ਹੋਇਆਗਾ ਉੱਥੇ ਉਹਦੀ ਜਾਨ ਚਲੀ ਗਈ ਹੈ ਕਿਸੇ ਬਿਮਾਰੀ ਕਰਕੇ ਤੇ ਇਸ ਕਰਕੇ ਸਾਨੂੰ ਜਿਹੜਾ ਪਰਿਵਾਰ ਨਾਲ ਜਿੱਥੇ ਪੂਰੀ ਹਮਦਰਦੀ ਹੈ ਜਿਹੇ ਬੰਦਿਆਂ ਦਾ ਜਾਣਾ ਕੱਲੇ ਪਿੰਡ ਵਾਸਤੇ ਜਾਂ ਕੱਲੇ ਪਰਿਵਾਰ ਵਾਸਤੇ ਘਟਾ ਨਹੀਂ ਹੁੰਦਾ ਪੂਰੇ ਦੇਸ਼ ਵਾਸਤੇ ਘਟਾ ਹੁੰਦਾ ਹੈ ਸੋ ਇਹ ਕਰਕੇ ਅਸੀਂ ਇਹਨਾਂ ਦੇ ਪਰਿਵਾਰ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਰਾਸ਼ਵੀਰ ਦੇ ਦਰਸਾਏ ਹੋਏ ਪੂਰਨਿਆਂ ਤੇ ਚੱਲੋ ਜੀ ਧੰਨਵਾਦ ਜਦੋਂ ਮੇਰਾ ਪੁੱਤ ਆਰਾਮ ਘਟਦਾ ਸੀ ਆਰਾਮ ਘਟਦਾ ਸੀ ਮੇਰੇ ਤੋਂ ਮੋਤੇ ਦੀ ਬਲਦ ਬਰਦਾ ਸੀ ਕੋ ਮੈਂ ਆ ਸ਼ੁਕਤੀ ਆਇਆ ਜਦੋਂ ਆ ਕੇ ਆਖਿਆ ਓਏ ਮੋਹ ਦਾ ਮੈਨੂੰ ਸਾਰ ਨਹੀਂ ਦੱਤਾ ਤੇਰਾ ਬਲੱਟ ਬੰਦ ਹੈ ਆਇਆ ਤੇਰਾ ਬਲੱਟ ਬੰਦ ਹੈ ਮੈਨੂੰ ਸੀ ਮੈਨੂੰ ਆ ਜੀ ਮਾਤੂ ਮਰਤੇਗੀ ਪਰ ਮੈਨੂੰ ਸੋਚ ਲੱਗਾ ਪਰ ਸੋਚ ਲੱਗਾ ਤੈਨੂੰ ਹਾਂ ਜੀ ਕਿ ਸਾਰੇ ਪੁਤਾਮਪੁਰ ਦੇ ਨੌਜਵਾਨਾਂ ਨੂੰ ਸਨ ਲੈਣੀ ਵਿੱਚ ਪੁੱਤਰ ਅਸੀਸ ਸਿੰਘ ਜੋ ਕਿ ਡਿਗਰੂ ਕਾਡ ਦੇ ਕੇ ਬੰਗਾਲ ਰੈਜiment ਦੇ ਉਤਤਾਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ پا ਗਏ ਜਿੰਨੀ ਰੀਵਿੰਚ ਤਮਕਰ ਸੀ ਬੜਾ ਜੀ ਅਫਸੋਸ ਹੈ ਕਿ ਸਾਡੇ ਉਹ ਨੌਜਵਾਨ ਪੰਜਾਬ ਦੇ ਨੌਜਵਾਨ ਜੁਗੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ ਸਰਹੰਦਾਂ ਦੀ ਰੱਖੀ ਕਰਨੀ ਜਾਂ ਤਾਂ ਬੱਚੇ ਕਿ ਉਹ ਅੱਗੇ ਕੁਰਬਾਨੀਆਂ ਕਰਦੇ ਨੇ ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ ਜਿਸ ਤੇ ਇੱਕ ਵੱਡਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਮਾਪ ਇੱਕ ਪੈਨ ਦਾ ਪਰ ਵਰਤਨ ਨਿਕਾੜਾ ਨਾਲ ਚਲੇ ਗਿਆ ਉੱਥੇ ਇਸ ਪਿੰਡ ਨੂੰ ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਨ ਜਿਨ੍ਹਾਂ ਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪਰਾਨ त्यागे ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਤੇ ਪਰਮ ਸਤ ਕਰਦਾ ਉੱਥੇ ਉਹਨਾਂ ਦੇ ਮਾਪੇ ਮਾਂ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਔਰ ਲਾ ਮਸਾਲਾ ਹੈ ਉਹ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਚੁੱਕਦਾ ਰਹੇਗਾ ਔਰ ਉਹਦੀ ਲਾਸਾਨੀ ਕਰਵਾਨੀ ਨੂੰ ਹਮੇਸ਼ਾ ਯਾਦ ਰੱਖਦਾ ਮੈਂ ਜ਼ਿਲ੍ਹਾ ਪ੍ਰਧਾਨ ਜੀ ਸਾਫ ਦਾ ਸੈਂਟ ਬੈਲਡਰ ਸਿਚੁਏਸ਼ਨ ਦਾ ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੀ ਅੰਤਿਮ ਯਾਤਰਾ 'ਚ ਸ਼ਾਮਲ ਹੋਇਆ ਰਾਜਵੀਰ ਸਿੰਘ ਦੀ 287 ਇੰਜੀਨੀਅਰ ਰੈਜiment ਸੀ ਜੋ ਇੰਜੀਨੀਅਰ ਰੈਜiment ਉਹ ਲੋਕੀਆ ਦੇ ਲੜਾਈ ਦੇ ਨਾਲ-ਨਾਲ ਉਹ ਬਾਕੀ ਫੌਜ ਵਾਸਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਐ ਜਿਵੇਂ ਪੁਲ ਬਣਾਉਣੇ ਰਾਹ ਬਣਾਉਣੇ ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ ਤਾਂ ਹੀ ਇਹਨਾਂ ਨੂੰ ਇੰਜੀਨੀਅਰ ਰੈਜiment ਕਿਹਾ ਜਾਂਦਾ ਤਾਂ ਇਹ ਦੋ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ ਉੱਥੋਂ ਆਪਣੀ ਰੂੜੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜimentਾ ਨਾਲ ਹੋ ਤਾ 237 ਇੰਜੀਨੀਅਰ ਰੈਜiment ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਡਿਊਟੀ ਕੀਤੀ ਡਿਊਟੀ ਕਰਦੇ ਹੋਏ ਇਹ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੇ ਸੀ ਜਦੋਂ ਨੂੰ ਪਤਾ ਗਿਆ ਕਿ ਫੌਜ ਦੀ ਟ੍ਰੇਨਿੰਗ ਹਾਰਡ ਵੀ ਹੁੰਦੀ ਹੈ ਕੁਝ ਗਰਮੀ ਦਾ ਮੌਸਮ ਹੈ ਲੈਸੇ ਦਾ ਮੈਡੀਕਲ ਚੈੱਕਅਪ ਉਹ ਦਿਨ ਕਾਲ ਟ੍ਰੇਨਿੰਗ ਕਰਦੇ ਆ ਇਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਟੈਕ ਆਇਆ ਤੇ ਹਾਰਟ ਟੈਕ ਕਰਨੇ ਨਾਲ ਹੀ ਮੌਤ ਹੋ ਗਈ ਜੀ ਸੋ ਜਿੱਥੇ ਰਾਜਵੀਰ ਸਿੰਘ ਜਾਨ ਦਾ ਪਰਿਵਾਰ ਨੂੰ ਘਾਟਾ ਪਿਆ ਤੇ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ ਕਿਉਂਕਿ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਲਈ ਜੀ ਹਸਾ ਪਿਆਰ ਰਹਿਦਾ ਹੈ ਤਾਂ ਇੰਨੀ ਟ੍ਰੇਨਿੰਗ ਕਰਨ ਤੋਂ ਬਾਅਦ 6-8 ਸਾਲ ਨੌਕਰੀ ਕੀਤੀ ਤਾਂ ਆਪਾਂ ਨੂੰ ਸਾਰਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਚਰਨਾਂ ਨਾਲ ਘਾਟਾ ਪਿਆ ਪਰ